ਪੰਜਾਬ ਸਰਕਾਰ ਵੱਲੋਂ ਪਿਛਲੇ ਸਾਲ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਨਵੇਂ ਸਾਲ ਵਿੱਚ ਵੀ ਜਾਰੀ ਹੈ ਤੇ ਇਸੇ ਤਹਿਤ ਪੁਲਿਸ ਵੱਲੋਂ ਫਤਿਹਗੜ੍ਹ ਸਾਹਿਬ ਵਿਖੇ ਇੱਕ ਨਸ਼ਾ ਤਸਕਰ ਮਹਿਲਾ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। ਪੁਲਿਸ ਮੁਤਾਬਕ ਇਸ ਔਰਤ ਤੇ ਨਸ਼ਾ ਤਸਕਰੀ ਦੇ ਕਈ ਮਾਮਲੇ ਦਰਜ ਨੇ ਅਤੇ ਇਸ ਸਮੇਂ ਇਹ ਘਰੋਂ ਫਰਾਰ ਹੈ, ਜਿਸ ਨੇ ਨਾਜਾਇਜ਼ ਤੌਰ ਤੇ ਸਰਕਾਰੀ ਜ਼ਮੀਨ ਤੇ ਆਪਣਾ ਘਰ ਬਣਾਇਆ ਹੋਇਆ ਸੀ ਅਤੇ ਹੁਣ ਪ੍ਰਸ਼ਾਸਨ ਵੱਲੋਂ ਪੁਲਿਸ ਦੀ ਮਦਦ ਨਾਲ ਇਸ ਘਰ ਨੂੰ ਤੋੜਿਆ ਗਿਆ ਹੈ।
ਅੱਜ ਅਸੀਂ ਇੱਥੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਾਰਡ ਨੰਬਰ 22 ਦੇ ਵਿੱਚ ਆਏ ਹਾਂ। ਸਾਨੂੰ ਈਓ ਸਾਹਿਬ ਨੇ ਇੱਥੇ ਅਨਅਧਿਕਾਰਤ ਜਿਹੜਾ ਕਬਜ਼ਾ ਹੈ ਉਹ ਛੁਡਵਾਉਣ ਦੇ ਲਈ ਪੁਲਿਸ ਮਦਦ ਮੰਗੀ ਸੀ, ਜਿਹਦੇ ਤਹਿਤ ਅਸੀਂ ਇੱਥੇ ਪੂਰੇ ਪੁਲਿਸ ਦਲ ਦੇ ਨਾਲ ਇੱਥੇ ਹਾਜ਼ਰ ਆਏ ਹਾਂ। ਜ਼ਿਕਰਯੋਗ ਗੱਲ ਇਹ ਹੈਗੀ ਹੈ ਕਿ ਇਹ ਜਿਹੜਾ ਕਬਜ਼ਾ ਕੀਤਾ ਹੋਇਆ ਹੈ, ਇਹ ਨਾ ਸਿਰਫ ਇਹ ਅਨਅਧਿਕਾਰਤ ਕਬਜ਼ਾ ਸੀਗਾ, ਇਹ ਜਿਹੜੇ ਲੇਡੀ ਜਿਹੜੇ ਨੇ ਇਹ ਕਬਜ਼ਾ ਕੀਤਾ ਹੋਇਆ ਉਹ ਨਸ਼ੇ ਦਾ ਵੀ ਬਹੁਤ ਵੱਡੇ ਵਪਾਰੀ ਸੀ। ਉਹਦੇ ਉੱਤੇ ਕਾਫੀ ਪਰਚੇ ਵੀ ਦਰਜ ਹਨ ਤੇ ਇਸ ਟਾਈਮ ਉਹ ਜਦੋਂ ਅਸੀਂ ਇਹ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ੇ ਵਿਰੁੱਧ, ਤਾਂ ਸਾਡੀ ਮੁਹਿੰਮ ਦੇ ਤਹਿਤ ਉਹ ਆਪਣੇ ਘਰੋਂ ਭੱਜੀ ਹੋਈ ਹੈ ਤੇ ਕਾਫੀ ਸਾਡਾ ਜਿਹੜਾ ਐਫਰਟਸ ਤੋਂ ਬਾਅਦ ਇਹ ਉਹਦਾ ਅਸੀਂ ਘਰ ਦਾ ਜਿਹੜਾ ਹੈ ਪਤਾ ਕਰਵਾ ਪਾਏ ਹਾਂ ਤੇ ਜਿਹੜਾ ਉਹਦਾ ਅਨਅਧਿਕਾਰਤ ਕਬਜ਼ਾ ਹੈ, ਉਹਦੇ ਉੱਤੇ ਅਸੀਂ ਹੁਣ ਪੁਲਿਸ ਦਾ ਐਕਸ਼ਨ ਤੇ ਪ੍ਰਸ਼ਾਸਨ ਦਾ ਐਕਸ਼ਨ ਕਰ ਪਾਏ ਹਾਂ।
ਕੀ ਨਾਮ ਹੈ ਸਰ ਜਿਹਦਾ?
ਔਰਤ ਦੇ ਉੱਤੇ ਪਹਿਲਾਂ ਵੀ ਕੋਈ ਪਰਚੇ ਪੁਰਚੇ ਦਰਜ ਨੇ?
ਹਾਂ, ਇਹ ਜਿਹੜੀ ਲੇਡੀ ਹੈ ਇਹਦਾ ਨਾਮ ਸਿਮਰਨਜੀਤ ਕੌਰ ਹੈ। ਇਹਦੇ ਉੱਤੇ ਪਹਿਲਾਂ ਵੀ ਕਾਫੀ ਪਰਚੇ ਹਨ, ਜਿਹੜੇ ਇਸੇ ਸਾਲ ਜਿਹੜੇ ਆ ਉਹਦੇ ਉੱਤੇ 3 ਪਰਚੇ ਦਰਜ ਹੋਏ ਹਨ NDPS ਦੇ ਵੱਖ-ਵੱਖ ਕੁਆਂਟੀਟੀ ਦੇ ਉੱਤੇ।
ਸਰ, ਨੈਕਸਟ ਪ੍ਰੋਜੈਕਟ ਕੀ ਹੈਗਾ ਆਪਣਾ ਇਸੇ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚਲਾਈ?
ਦੇਖੋ, ਇਹ ਜਿਹੜੇ ਯੁੱਧ ਨਸ਼ੇ ਵਿਰੁੱਧ ਜਿਹੜਾ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਇਹ ਮਲਟੀ ਪ੍ਰੋਂਗਡ ਅਪਰੋਚ ਹੈ। ਇਹਦੇ ਵਿੱਚ ਅਸੀਂ ਇੱਕ ਤਰਫ ਜਿਹੜਾ ਨਸ਼ਾ ਤਸਕਰ ਨੇ ਉਹਨਾਂ ਦੇ ਉੱਤੇ ਲੀਗਲ ਐਕਸ਼ਨ ਲੈ ਰਹੇ ਹਾਂ, ਦੂਜੇ ਤੌਰ ਹੀ ਜਿਹੜੇ ਇਹਦੇ ਵਿੱਚ ਕੋਈ ਇਸ ਦਲਦਲ 'ਚ ਫਸ ਗਏ ਹਨ ਪਰ ਉੱਥੋਂ ਨਿਕਲਣਾ ਚਾਹੁੰਦੇ ਹਨ, ਉਹ ਯੁਵਕਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਭਰਤੀ ਕਰਾ ਰਹੇ ਹਨ। ਇਸ ਤੋਂ ਇਲਾਵਾ ਤੀਜੀ ਤੌਰ ਤੇ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ, ਮਹੱਲੇ ਵਾਰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਸੈਮੀਨਾਰ ਕਰਦੇ ਪਏ ਹਾਂ ਤਾਂ ਜੋ ਲੋਕਾਂ ਨੂੰ ਇਹਦੇ ਨਸ਼ੇ ਦੇ ਮਾੜੇ ਪ੍ਰਭਾਵਾਂ ਦੇ ਬਾਰੇ ਸੁਚੇਤ ਕੀਤਾ ਜਾ ਸਕੇ, ਤਾਂ ਜੋ ਇਹ ਚੀਜ਼ਾਂ ਦੇ ਵਿੱਚ ਉਹ ਨਾ ਫਸਣ।
ਸਰ, ਲੇਡੀ ਜਿਹੜੀ ਅਕਿਊਜ਼ਡ ਹੈ, ਇਹਦੀ ਅਰੈਸਟ ਹੋਈ ਹੈ?
ਇਹਦੇ ਉੱਤੇ ਅਸੀਂ ਇਸ ਸਾਲ 3 ਪਰਚੇ ਦਰਜ ਕੀਤੇ ਹਨ, ਪਰ ਇਸ ਟਾਈਮ ਉਹ ਘਰੋਂ ਭੱਜੀ ਹੋਈ ਹੈ।
ਇਹ ਕਿੰਨੇ ਮੈਂਬਰ ਨੇ ਜੀ ਫੈਮਿਲੀ ਦੇ ਟੋਟਲ?
ਇਹਦੀ ਫੈਮਿਲੀ ਦੇ 3-4 ਮੈਂਬਰ ਹਨ। ਇਸ ਨਹੀਂ, ਮੇਨ ਜਿਹੜੀ ਹੈ ਲੇਡੀ ਆਇਆ ਕੰਮ ਕਰਦੀ ਹੈ, ਪਰ ਇਹਦੇ ਉੱਤੇ ਇਸ ਚੀਜ਼ ਦੇ ਬਾਰੇ ਇਸ ਚੀਜ਼ ਤੋਂ ਮਨਾ ਨਹੀਂ ਕੀਤਾ ਜਾ ਸਕਦਾ ਕਿ ਪਰਿਵਾਰ ਵਾਲੇ ਵੀ ਇਹ 'ਚ ਨਾ ਹੋਣ।
ਸਾਰੇ ਇਹੀ ਕੰਮ ਕਰਦੇ ਨੇ ਜੀ? ਇਹਦੇ ਹਸਬੈਂਡ ਕੀ ਕਰਦੇ ਨੇ?
ਇਹਦੇ ਬਾਰੇ ਪੂਰੀ ਨੌਲੇਜ ਨਹੀਂ ਹੈ। ਹਾਂਜੀ।